ਸੌਰਵ ਨੂੰ ਸਾਰਿਆਂ ਨੇ ਘੇਰ ਲਿਆ, ਤਿੰਨ ਤਿੰਨ ਜਾਂਦੇ ਮਗਰ ਤੇ ਮੁਰਝਾਏ ਹੋਏ ਨੇ, ਸੁੱਤੇ ਪਏ ਉੱਠੇ ਆ ਨਾ ਤਾਂ ਕਰਕੇ ਮੇਰੇ ਤਾਂ ਆਪ ਸਿਰ ਦੁਖਦਾ।
ਨੀਂਦ 'ਚ ਨੇ ਨਾ। ਪੱਤੀ ਪਾ ਨੂੰ ਗੇੜੇ ਦੇਈ ਜਾਂਦਾ, ਜਿਹੜਾ ਆਂਦਾ ਚਾਰ ਕੱਪ ਕੱਢ ਦਿੰਦਾ, ਚਾਰ ਪਾਣੀ ਦੇ ਹੋਰ ਪਾ ਦਿੰਦਾ। ਤੇ ਉੱਤਰ ਕੇ ਅਸੀਂ ਸੌਰਵ ਉਹਨਾਂ ਕੋਲ ਜਾ ਰਹੇ ਹਾਂ ਅਸੀਂ। ਉਹ ਖੜੇ ਆ ਵੀ। ਹਾਂਜੀ, ਉਤਰ ਗਏ। ਮੈਨੂੰ ਤਾਂ ਲੱਗਾ ਕਿਤੇ ਵਿੱਚ ਹੀ ਰਹਿ ਗਏ ਕਿਤੇ ਗੱਡੀ ਦੇ। ਪੈਕੇਜ ਪੈਕੇਜ ਮਿਲ ਰਿਹਾ।
ਹਾਂਜੀ, ਨਿਕਲ ਚੱਲੇ ਹੁਣ ਅਸੀਂ ਜੈਪੁਰ ਸਟੇਸ਼ਨ ਤੋਂ ਬਾਹਰ ਨਿਕਲ ਰਹੇ ਹਾਂ ਇਧਰੋਂ ਹੌਲੀ ਹੌਲੀ। ਸੌਰਵ ਹੁਣੀ ਪਿੱਛੇ ਆ। ਹਾਂਜੀ, ਹੁਣ ਨਿਕਲ ਜਾ ਰਹੇ ਹਾਂ ਇੱਥੋਂ ਅਸੀਂ ਸਟੇਸ਼ਨ ਤੋਂ ਬਾਹਰ। ਸੌਰਵ ਨੂੰ ਸਾਰਿਆਂ ਨੇ ਘੇਰ ਲਿਆ, ਤਿੰਨ ਤਿੰਨ ਜਾਂਦੇ ਮਗਰ। Jaipur ਜੰਕਸ਼ਨ। ਹੁਣ ਅਸੀਂ ਪਹਿਲਾਂ ਬਾਹਰ ਨਿਕਲਾਂਗੇ ਤੇ ਕੁਝ ਖਾਵਾਂਗੇ ਪੀਵਾਂਗੇ। ਹੁਣ ਟੈਕਸੀ ਵਾਲੇ ਸਾਡੇ ਅੱਗੇ ਪਿੱਛੇ ਘੁੰਮਦੇ ਨੇ ਸੌਰਵ ਹੁਣਾਂ ਦੇ, ਤੇ ਪਰ ਅਸੀਂ ਕੋਈ ਟੈਕਸੀ ਨਹੀਂ ਲਈ ਹਜੇ। ਸੌਰਵ ਕਹਿੰਦਾ ਪਹਿਲਾਂ ਅੰਦਰ ਬਾਹਰ ਉਤਰ ਕੇ ਕੁਝ ਖਾਵਾਂਗੇ ਪੀਵਾਂਗੇ ਤੇ ਫਿਰ ਚੱਲਾਂਗੇ ਰੈਸਟ ਹਾਊਸ, ਤੇ ਸਾਹਮਣੇ ਕੁਝ ਖਾਵਾਂਗੇ ਪਹਿਲਾਂ।
ਜਲਦੀ ਲੰਘ ਜਾਂਦੇ।
ਇੱਥੇ ਖਾਣਾ ਕੁਛ
ਰੋਟੀ ਖਾਣ ਲਈ ਜਾ ਰਹੇ ਆ ਪਹਿਲਾਂ, ਕਿਉਂਕਿ ਜਿੱਥੇ ਪਹੁੰਚਣਾ ਉੱਥੇ ਰੋਟੀ ਕਿਤੇ ਬੰਦ ਨਾ ਹੋ ਜੇ। ਪਹਿਲਾਂ ਰੋਟੀ ਖਾ ਲਈਏ ਸੀਗੇ। ਬਾਹਰ ਢਾਬੇ ਢਾਬੇ ਇੱਥੇ ਵਧੀਆ ਸਾਨੂੰ ਵੈਰਾਈਟੀ ਮਿਲ ਜਾਣੀ ਆ। ਹਾਂ, ਬਾਬਾ ਸਾਈਡ ਤੇ ਦਾ ਮਾਮੇ ਭਾਈ
ਬਹੁਤ ਸਾਫ ਆ ਨਾ, ਸਫਾਈ ਬਹੁਤ ਆ।
ਚਲੋ ਉੱਪਰ ਰੱਖਣਾ ਖਾ ਲੈਣਾ ਵਧੀਆ ਕਿਤੇ ਹੁੰਦਾ
ਚਲੋ ਹਾਂ, ਪੱਕਾ ਲਾ ਲਈਏ।
ਕਹਿੰਦਾ ਉਹ ਵੀ ਅੰਦਰ, ਉਹ ਵੀ ਅੰਦਰ ਸੀ ਨਾ, ਪਤਾ ਹੀ ਨਹੀਂ
ਚਲੋ
ਰੋਟੀ ਖਾਣ ਦੀ ਤਿਆਰੀ ਆ ਹੁਣ। ਤੇ ਰੋਟੀ ਕੀ ਖਾਣੀ ਹੈ? ਪਰੌਂਠੇ ਪਰੌਂਠੇ ਖਾਓਗੇ?
ਰੋਟੀ ਨਹੀਂ, ਭਟੂਰੇ ਭਟੂਰੇ ਖਾ ਲੈਣੇ ਪਰੌਂਠੇ।
ਮੈਂ ਤਾਂ ਇਹ ਭਟੂਰੇ ਮਿਲ ਗਏ, ਭਟੂਰੇ ਭਟੂਰੇ ਖਾਊਂਗਾ। ਹੈ ਛੋਲੇ ਭਟੂਰੇ ਖਾਵਾਂਗੇ ਜੇ ਮਿਲ ਗਿਆ ਨਾ।
ਜਿਹੜਾ ਕੋਈ ਸੌਰਵ ਕਹੂਗਾ ਉਹੀ ਖਾਵਾਂਗੇ,
ਗਰਮ ਹੋਊਗਾ।
ਸਾਡਾ ਮੈਨੇਜਰ ਉਹੀ ਆ।
ਐਵੇਂ ਕਰੋ, ਸਾਰੀ ਚੀਜ਼ਾਂ ਮੰਗਾ ਲੈਣੇ ਇੱਕ ਇੱਕ।
ਹਾਂ, ਸਹੀ ਗੱਲ ਆ ਨਾ, ਸਾਰਾ ਕਰ ਦੂਗਾ।
ਆ ਬੈਠਾ ਸਾਡਾ ਮੇਨ ਮੇਨ ਬੰਦਾ,
ਇਹ ਲੰਬੜਦਾਰੀ ਅਸੀਂ ਇਹਨੂੰ ਦੇ ਦਿੰਦੇ ਹੁੰਦੇ ਆ।
ਭਈਆ, ਉਹ ਮੈਨੂ ਵਗੈਰਾ ਲਾ ਦੋ,
ਲੰਬੜਦਾਰੀ ਅਸੀਂ ਇਹਨੂੰ ਦੇ ਦਿੰਦੇ ਭਾਈ, ਤੂੰ ਸਾਂਭ।
ਲੰਬੜਦਾਰ ਆ ਸਾਡਾ ਇਹ।
पंखा भी चला दो।
ਪੈਸੇ ਪੂਸੇ ਵੀ ਬਚਾ ਲੈਂਦਾ ਵੀਰੇ। ਲੰਬੜਦਾਰੀ ਦੇ ਚੌਰ ਸਾਡੀ ਬੱਚਤ ਬਹੁਤ ਕਰ ਦਿੰਦਾ ਇਹ।
लगे।
ਚਲੋ ਕਰੋ, ਆਰਡਰ ਕਰੋ। ਬਟ ਛੋਲੇ ਭਟੂਰੇ ਦਾ ਆਰਡਰ ਕਰਨ ਲੱਗਿਆ ਹੁਣ। ਸਰ ਪਹਿਲਾਂ ਸਾਨੂੰ ਭੁੱਖ ਲੱਗੇ ਸੀ, ਕਿਉਂਕਿ ਕੱਲ ਰਾਤ ਦੀ ਖਾਧੀ ਹੋਈ ਹੈ, ਚਾਹ ਚੂ ਕੁਝ ਨਹੀਂ ਪੀਤੀ ਹੈਗੀ ਟ੍ਰੇਨ 'ਚ, ਕਿਉਂਕਿ ਪਤਾ ਹੀ ਹੈ ਬੁਰੇ ਹਾਲ ਹੀ ਹੁੰਦੇ ਹੈਗੇ।
ਸਿਰ ਦੁਖਣ ਲੱਗੇ ਚਾਹ ਬਿਨਾਂ,
ਭਾਈ
ਚਲ ਕੋਈ ਨੀ, ਚਾਹ ਵੀ ਕੈੜੀ ਪੀ ਕੇ ਜਾਵਾਂਗੇ, ਚਾਹ ਵੀ ਪੀਵਾਂਗੇ ਸਰ ਇੱਥੇ ਵਧੀਆ ਜੀ।
ਪਰ ਇੱਥੇ ਗਰਮੀ ਬਹੁਤ ਆ।
ਹਾਂਜੀ, ਚਾਹ ਪੀ ਕੇ ਜਾਵਾਂਗੇ।
ਹਾਂ, ਚਾਹ ਪੀ ਕੇ ਜਾਵਾਂਗੇ। ਹਾਂ, ਸਾਨੂੰ ਕਰਦੇ ਯਾਰ ਚਾਰ ਛੋਲੇ ਭਟੂਰੇ, ਚਾਰ ਪਲੇਟ, ਠੀਕ ਆ? ਕੀ
ਜੇ ਟੇਸਟੀ ਲੱਗੀ ਤਾਂ ਇੱਕ ਹੋਰ ਮੰਗਾ ਲਾਂਗੇ
ਕੀ ਮੰਗਾਉਂਗਾ ਇੱਕ ਹੋਰ?
ਆਈਟਮ।
ਲੋ ਜੀ, ਇਧਰ ਹੱਥ ਧੋਣ ਲੱਗ ਗਏ ਖਾਣਾ ਖਾਣ ਤੋਂ ਪਹਿਲਾਂ।
ਆਪਾਂ ਨਾ ਹੱਥ ਨਾਲ ਜ਼ਰੂਰੀ ਹੈ, ਟ੍ਰੇਨ ਜਗ੍ਹਾ ਜਗ੍ਹਾ ਲੱਗਦੇ ਆਏ ਨੇਗੇ ਉੱਥੇ, ਫਿਰ ਆਹ ਸਾਬਣ ਨਾਲ ਕਾਹਨੂੰ ਗੱਲ ਬਣਦੀ ਹੈ, ਪੇਪਰ ਸੋਪ ਨਾਲ ਗੱਲ ਨਹੀਂ ਨਾ ਬਣਦੀ ਹੈਗੀ ਟ੍ਰੇਨਾਂ 'ਚ।
ਤੇ ਟ੍ਰੇਨ 'ਚ ਲੱਗਦੇ ਹੁੰਦੇ ਨਾ ਗੇਟ ਦਰਵਾਜ਼ਿਆਂ ਨੂੰ। ਅਲਕਾ ਵੀ ਚੱਲੀ ਹੱਥ ਧੋਣ।
ਫਿਰ ਕਿਵੇਂ ਚੱਲਾਂਗੇ?
Please please please.
Hello, ਹਾਂਜੀ, ਕੀ ਹਾਲ
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
Jaipur Jaipur
ਹਜੇ ਮੁਰਝਾਏ ਹੋਏ ਨੇ, ਸੁੱਤੇ ਪਏ ਉੱਠੇ ਆ ਨਾ, ਤਾਂ ਕਰਕੇ
हाँ, वो उधर ही है, बस
ਨੀਂਦ 'ਚ ਨੇ ਨਾ।
ਮੇਰੇ ਤਾਂ ਆਪ ਸਿਰ ਦੁਖਦਾ।
ਗੱਡੀ ਸਾਡੇ ਟਾਈਮ ਤੇ ਪਹੁੰਚ ਗਈ ਸੀ ਪੂਰੇ, ਸਾਢੇ ਨੌ ਪਹੁੰਚ ਗਈ ਸੀ ਪੂਰੇ, ਹਨਾ?
ਪੂਰੇ ਟਾਈਮ
ਸਾਢੇ ਨੌ ਪਹੁੰਚ ਗਏ
ਅੱਗੇ ਮੈਂ ਉੱਥੇ ਜਾਣਾ ਜੈਪੁਰ,
ਵਾਟ ਦੀ
ਹੈਂ,
ਜੈਪੁਰ ਵੀ ਜਾਣਾ ਮੈਂ ਕਿਹਾ ਅੱਗੇ ਉਹ ਜੈਪੁਰ ਅਜਮੇਰ
ਮੰਮਾ ਦਾ ਵਾਟ ਤੋਂ ਵਾਇਰਲੈਸ
ਇੱਕ ਸੌ ਪੈਂਤੀ ਕਿਲੋਮੀਟਰ ਹੈ ਅਜਮੇਰ।
ਦੋ ਘੰਟਿਆਂ ਦਾ ਰਾਹ।
ਬਸ ਲਓ।
ਵੀ ਛੋਲੇ ਭਟੂਰੇ ਆ ਗਏ ਗਰਮਾ ਗਰਮ। ਕਰੋ ਸ਼ੁਰੂ, ਤੁਸੀਂ ਕਰੋ, ਤੁਸੀਂ ਖਾਓ, ਤੁਸੀਂ ਲੇਟ ਹੋ ਜਾਂਦੇ ਖਾਣ ਲੱਗੇ, ਤੁਸੀਂ ਪਹਿਲਾਂ ਖਾ ਲਓ। ਗਰਮ ਹੋਣਗੇ, ਧਿਆਨ ਨਾਲ ਹੈ।
ਬੋਲਦੇ ਸਾਰੇ
ਵੀਹ ਵੀਹ ਤਾਂ ਨਹੀਂ ਹੈਗੇ ਨਿੰਬੂ ਚ?
ਸਵੇਰੇ ਨਾਸ਼ਤਾ ਕੀਤਾ, ਇੱਥੇ ਘੁੰਮਣ ਗਏ ਕਟਰਾ ਰੋਡ ਤੇ, ਮਿਨੀ ਵਲੌਗ ਵੀ ਮਿਲ ਜੂਗਾ, ਸ਼ਾਰਟ ਦੇ ਮਿਲ।
ਅੱਛਾ, ਚਲਾ ਮੈਂ ਇਹ तो वही
ਸਬਜ਼ੀ ਬਹੁਤ ਟੇਸਟੀ ਹੈ ਇਸ ਨਾਲ, ਜਿਵੇਂ ਕੜੀ ਤੁਸੀਂ ਖੱਟੀ ਖੱਟੀ ਹੋਵੇ, ਟੇਸਟ ਆ ਉਹਦਾ।
ਟੇਸਟੀ ਅੱਛਾ, ਜਲਦੀ ਆ ਜਾ ਤਾਂ
ਸਾਰੇ ਪੂਰੇ
ਬਹੁਤ ਟੇਸਟੀ ਹੈ ਸਬਜ਼ੀ ਵੀ, ਪੂਰੀ।
ਮਾਂ ਵੀ ਨੇ ਵੀ ਡੇਢ ਹੀ ਖਾਧਾ, ਸਬਜ਼ੀ ਖਾ ਗਿਆ ਪਰ ਇਹ ਚੰਗੀ। ਹਾਂਜੀ, ਨਾਸ਼ਤਾ ਪਾਣੀ ਛਕ ਲਿਆ, ਪੂਰੀਆਂ ਛੋਲੇ, ਤੇ ਹੁਣ ਲੱਗਿਆ ਅਸੀਂ ਇੱਥੋਂ ਟੈਕਸੀ ਬੁੱਕ ਕਰਨਾ, ਆਨਲਾਈਨ ਹੀ ਕਰ ਦਾਂਗੇ ਕੈਬ। ਤੇ ਤੇ ਪਹੁੰਚਦੇ ਉੱਥੇ। ਚਾਹ ਮਿਲੀ ਨਹੀਂ ਹੈਗੀ ਇੱਥੇ, ਕਿਉਂਕਿ ਏਡੇ ਏਡੇ ਕੁ ਨਾ ਡਿਸਪੋਜ਼ਲ ਛੋਟੇ ਛੋਟੇ ਜਮਾਂ ਹੀ, ਮਤਲਬ ਇੱਕ ਇੱਕ ਘੁੱਟ ਹੀ ਆਪਣੀ ਪੰਜਾਬੀਆਂ ਦੀ ਉਹ ਮਿਲਦੀ ਸੀਗੀ, ਤੇ ਆਪਾਂ ਨੂੰ ਸਬਰ ਨਹੀਂ ਆਉਣਾ ਹੈਗਾ ਖੁੱਲੀ ਚਾਹ ਪੀਤੇ ਬਿਨਾਂ। ਤੇ ਕੱਚ ਦੇ ਗਲਾਸ ਟਰਾਈ ਕਰ ਰਿਹਾ ਹੁਣ, ਜਿੱਥੇ ਕੱਚ ਦੇ ਗਲਾਸ 'ਚ ਕਿਤੇ ਚਾਹ ਮਿਲ ਜੇ।
थोड़ा खाने की थोड़ा हमारा लोचा हो गया, वो सब्जी वो मीठी मीठी सी खिला दी।
क्या हो गया? तो उसको बोलना था ना कि वो स्पाइसी होते हैं, उस तरफ स्पाइसी होते हैं।
छोले भटूरे छोले भटूरे तो होते हैं ना स्पाइसी होते हैं। हाँ, यहाँ भी ये रूप बसंत वाला है।
ये जो राजस्थान गुजरात बेल्ट है ना,
ਹਾਂਜੀ, ਚਾਹ ਪੀਣ ਲੱਗਿਆ, ਇਹਨਾਂ 'ਚ ਪਾ ਕੇ ਦੇਣਗੇ ਮਿੱਟੀ ਦੇ ਭਾਂਡਿਆਂ 'ਚ, ਕੁੱਲੜ 'ਚ।
ये भी स्पाइसी
ਇਹ
आज धोखा हो गया।
ਬਣਾ ਰਹੀ ਹੂੰ ਆਂਟੀ।
पी के आया मैं कहा चल
ਚਾਹ ਉਹ ਕਾੜੀ ਜਾਂਦਾ ਉਹਨੇ, ਪੱਕੀ ਧਰੀ ਹੋਈ ਹੈ ਚਾਹ, ਹੁਣ ਨਹੀਂ ਬਣਾਈ, ਉਹ ਪਹਿਲਾਂ ਹੀ ਕਾੜੀ ਜਾਂਦਾ ਚਾਹ।
ਮੰਮਾ ਤੇ ਆਂਟੀ ਚਾਹ ਪੀਆ ਕਰਦੇ ਨੇ, ਪਾਪਾ ਵੀ ਚਾਹ ਪੀ ਰਿਹਾ, ਅੰਕਲ ਵੀ ਚਾਹ ਪੀ।
ਤਾਂ ਹੀ ਕਾੜੀ ਹੈ ਚਾਹ। ਚਾਹ ਪੂਰੀ ਟੇਸਟੀ ਆ, ਪੂਰੀ ਕਾੜ ਕਾੜ ਕੇ ਨਾ, ਮਤਲਬ ਅੱਧਾ ਘੰਟਾ ਹੋ ਗਿਆ ਚਾਹ ਬਣੀ ਨੂੰ। ਬਸ ਉਹ ਵੀ ਥੋੜਾ ਜਿਹਾ ਦੁੱਧ ਹੋਰ ਪਾ ਦਿੰਦਾ, ਪੱਤੀ ਪਾ ਦਿੰਦਾ, ਉਹਨੂੰ ਗੇੜੇ ਦੇਈ ਜਾਂਦਾ। ਜਿਹੜਾ ਆਂਦਾ ਚਾਰ ਕੱਪ ਕੱਢ ਦਿੰਦਾ, ਚਾਰ ਪਾਣੀ ਦੇ ਹੋਰ ਪਾ ਦਿੰਦਾ। ਟੇਸਟੀ ਆ। ਹਾਂਜੀ, ਅਸੀਂ ਆਟੋ ਕਰ ਲਈ ਸੀ ਇੱਥੋਂ, ਫਿਰ ਆਨਲਾਈਨ ਟੈਕਸੀ ਨਹੀਂ ਕੀਤੀ ਕਿਉਂਕਿ ਉਹ ਵੀ ਸਾਨੂੰ ਭਾਅ 'ਚ ਹੀ ਮਿਲ ਗਏ। ਇਹ ਕਹਿੰਦੇ ਵਧੀਆ ਹਵਾ ਲੱਗਦੀ ਜਾਊਗੀ। ਆਟੋ ਕਰ ਲਏ, ਸਮਾਨ ਲੋਡ ਹੋ ਰਿਹਾ, ਸਾਰਾ ਲੋਡ ਕਰਾ ਰਿਹਾ ਸਮਾਨ। ਬੈਠੋ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਚਲੋ ਮੁੰਡੇ ਬੈਠੋ ਕਰਾਂ, ਚਲੋ ਚਲੋ, ਫੜ ਫੜ ਲਓ, ਫੜ ਲਓ, ਅੰਦਰ ਹੀ ਰੱਖ ਲਓ ਥੱਲੇ। ਸ਼ਾਬਾਸ਼ ਸ਼ਾਬਾਸ਼। ਇੱਕ ਜੀ ਸਰ ਜੂਗਾ
ਚਲੋ ਚਲੋ ਬੈਠੋ, ਇੱਕ ਚ ਆਏ ਨਾ।
ਹੈ।
ਹੋਰ ਹੋਰ
ਚਲੋ ਫਿਰ ਠੀਕ ਆ, ਇੱਕ ਚ ਆ ਜਾਣਾ ਆਪਾਂ। ਹਾਂ
ਇਹ ਹੈ ਤਾਂ ਟੈਟ ਜਿਹਾ ਕੰਮ।
ਟੈਟ
ਪਿੱਛੇ ਹੈ ਨਹੀਂ ਨਾ ਪਿੱਛੇ ਨਹੀਂ ਨਾ। ਅੱਜ ਬੈਠ ਗਏ।
ਠੀਕ ਬੈਠੇ ਹੋ?
ਹਾਂਜੀ, ਬਹੁਤ ਵਧੀਆ ਬੈਠੇ ਆ।
ਵਧੀਆ ਬਹਿ ਗਏ? ਕਿੱਥੇ ਬੈਠਾ? ਅੱਗੇ ਬਹਿ ਜਾ। ਐ ਮੈਨੂੰ ਮਿਲ ਗਈ ਸੀਟ ਪਹਿਲੀ।
ਆਹ ਗੋਦੀ ਬਿਠਾ। ਹਾਂਜੀ,
ਚਲੋ ਯਾਰ, ਲੈ ਕੇ ਰੱਬ ਦਾ ਨਾਮ ਚੱਲੀਏ।
ਜੈ ਸ਼੍ਰੀ ਰਾਮ।
ਬੈਠੇ ਠੀਕ ਬੈਠੇ ਸਾਰੇ ਵਧੀਆ।
ਨਾ ਨਾ ਸਾਰੇ ਠੀਕ ਆ।
ਅਰੇ ਸਾਡਾ ਰੈਸਟੋਰੈਂਟ ਸਾਹਮਣੇ ਆ, ਬਿਲਕੁਲ ਸਾਹਮਣੇ ਟੱਕਰ ਤੇ ਦਿਖ ਰਿਹਾ ਜਿਹੜਾ ਸਾਹਮਣੇ ਆ ਟੱਕਰ ਤੇ।
ਹਾਂਜੀ ਜੀ, ਸਾਹਮਣੇ।
ਬੋਣੀ ਹੋ ਗਈ ਬੰਦੇ ਦੀ ਹੈ। ਚਲੋ ਕੱਢੋ ਸਮਾਨ। ਪਾ ਹੱਥ ਪਾ। ਹਾਂ, ਟੇਢਾ ਕਰ, ਟੇਢਾ ਇਹਨੂੰ ਛੱਡ ਦੇ, ਛੱਡ ਦੇ।
ਚਲੋ ਜੀ।
ਰੈਸਟ ਹਾਊਸ ਸਾਹਮਣੇ ਰੇਲਵੇ ਵਾਲਿਆਂ ਦਾ। ਸਾਨੂੰ ਰੇਲਵੇ ਕਰਕੇ ਸਹੂਲਤ ਹੈ ਨਾ ਰੈਸਟ ਹਾਊਸ ਦੀ। ਸਮਾਨ ਆ ਗਿਆ ਸਾਰਾ। ਰੈਸਟ ਹਾਊਸ ਬਹੁਤ ਸੋਹਣਾ ਦੇਖਣ ਨੂੰ, ਦੇਖੋ ਅੰਦਰੋਂ।
ਕਿੰਨੇ ਆ ਪਹਿਲੇ ਹੀ ਨਹੀਂ ਹੈਗੇ ਪ੍ਰਿੰਟ ਕੱਢ ਕੇ। ਬਸ ਹੁਣ ਇੱਥੇ ਦਿਖਾ ਕੇ ਨਾ, ਰਿਜ਼ਰਵੇਸ਼ਨ ਵਾਲੀ ਸਲਿੱਪ ਦਿਖਾ ਕੇ ਕਮਰਾ ਕਮਰਾ ਲੈਣੇ ਆ, ਫਿਰ ਤੋਂ ਨਹਾਵਾਂਗੇ ਸਿੱਧਾ ਹੀ ਹੈ ਨਾ, ਚਾਹ ਚੂਹ ਪੀ ਆਏ, ਫਿਰ ਰੈਸਟੋਰੈਂਟ ਜਦੋਂ ਦੁਬਾਰਾ ਦੇਖ ਲਾਂਗੇ ਹਨਾ। ਆਈ ਕਰ ਦਿਖਾਉਣੇ ਭਾਵੇਂ।
अच्छा भाई, आज
ਚਲੋ ਕੋਈ ਨਹੀਂ,
चलो
ਬਾਹਰ ਹੀ ਨੇੜੇ ਤੇੜੇ ਪਤਾ ਹੋਊ ਉਹਨਾਂ ਨੂੰ ਪੁੱਛ ਲਾਂਗੇ ਆਪਾਂ ਕਿੱਥੇ ਖਾਣ ਨੂੰ।
बाहर अभी पता नहीं कहाँ मिलेगा। हाँ, जोमेटो के बाद जाओ।
ਹਾਂ, ਸਹੀ ਗੱਲ। ਅੱਜ ਕੰਟੀਨ ਬੰਦ ਰਹਿਣੀ ਹੈ ਇੱਥੇ, ਕਿਉਂਕਿ ਹੋਲੀ ਕਰਕੇ ਕਹਿੰਦਾ ਮੁੰਡੇ ਛੁੱਟੀ ਤੇ ਨੇ ਸਾਰੇ ਅੱਜ, ਤੇ ਚਾਹ ਵਗੈਰਾ ਵੀ ਨਹੀਂ ਮਿਲਣੀ ਹੈਗੀ, ਸਾਰਾ ਕੁਝ ਬਾਹਰ ਹੀ ਕਰਨਾ ਪੈਣਾ ਸਾਨੂੰ ਖਾਣ ਪੀਣ ਦਾ ਪ੍ਰਬੰਧ। ਤੇ ਪਰ ਉਹ ਕਹਿੰਦੇ ਕਿ ਤੁਸੀਂ ਆਰਡਰ ਕਰਦੇ ਹੋ ਆਨਲਾਈਨ ਜ਼ੋਮੈਟੋ ਤੇ ਸਵਿਗੀ ਵਗੈਰਾ ਤੇ ਨਾ, ਫਿਰ ਆ ਜਾਊਗਾ ਹਨਾ।
ਵੈਸੇ ਵਧੀਆ ਕੀਤਾ ਚਾਹ ਪੀ ਆਏ ਇੱਕ ਕੰਮ ਵਧੀਆ ਹੋ ਗਿਆ ਸੀ, ਚਾਹ ਪਹਿਲੇ ਪੀ ਆਏ ਸੀ ਭਾਈ ਦੇ ਕਹਿਣ ਤੇ, ਤੇ ਵਧੀਆ ਰਹਿ ਗਏ, ਨਾਸ਼ਤੇ ਤੋਂ ਬਾਅਦ ਪੀ ਲਈ ਸੀ।
ਹਾਂ, ਵਧੀਆ ਰਹਿ ਗਏ, ਪਤਾ ਸੀ ਨਾ ਵੀ ਫਿਰ ਤੈਨੂੰ ਪਤਾ ਵੀ ਸਿਆਣੇ ਬੰਦੇ ਦਾ ਫਰਕ ਤਾਂ ਹੁੰਦਾ ਹੀ ਆ।
ਜਿਹੜੀ ਸਰਵਿਸ ਹੈ ਇਹ ਕੱਲ ਰਿਜ਼ਿਊਮ ਹੋ ਜਾਏਗੀ, ਕੱਲ ਸਵੇਰ ਤੋਂ ਫਿਰ ਸ਼ੁਰੂ ਹੋ ਜਾਏਗੀ।
ਮੈਂ ਕਿਹਾ ਸਿਆਣੇ ਬੰਦੇ ਦਾ ਤਾਂ ਫਰਕ ਹੁੰਦਾ ਹੀ ਆ।
मैं वीडियो बनाऊं मेरी
ਚਲੋ
ਆਹ ਨੇੜੇ ਹੀ ਰੂਮ ਆਹ ਘਰ ਵਾਲਾ ਦਾ।
लिफ्ट लगी हुई है।
ਅੱਛਾ, ਲਿਫਟ ਹੈ ਤਾਂ ਹਨਾ, ਲਿਫਟ
ਚਲੋ
ਪਰ ਰੂਮ ਦਾ ਆਪਣਾ।
ਲਿਫਟ
ਚਲੋ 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 ਚਲੋ,
आजा आ जाओ आ जाओ, सारे आ जाएंगे।
ਮੈਂ ਆ ਜਾਵਾਂ Second floor,
ਉਹ ਤੇਰੀ, ਆਪਾਂ ਤਾਂ ਉੱਥੇ ਆ ਗਏ।
मेरे को पता था अगर हम लिफ्ट में जाएंगे तो।
ਚਲੋ, ਕਿਹੜਾ ਫਸਟ ਫਲੋਰ ਸੈਕਿੰਡ ਆ?
ਸੈਕਿੰਡ ਫਲੋਰ ਤੇ।
ਖੁੱਲੀ ਆ।
ਸਾਨੂੰ ਮਿਲਿਆ ਤਿੰਨ ਸੌ।
ਨਾ ਨਾ, ਚਾਬੀ ਤਾਂ ਦਿੱਤੀ, ਜੇਬ ਚ ਪਾਈ, ਜੇਬ ਚ ਪਾਈ ਮੈंने।
ਮੈਂ ਤਾਂ ਇੱਥੇ ਹੀ ਹੋਈ। ਆਪਣਾ ਤਿੰਨ ਸੌ ਦਸ
ਬਟ ਠੀਕ ਹੈ, ਨੇੜੇ ਨੇੜੇ ਹੀ ਹੈ, ਕੱਲ ਚੇਂਜ ਕਰ ਦੋ।
ਬਾਹਰ
ਨਹੀਂ, ਸਾਡਾ ਦਸ ਆ ਮੈਨੂੰ ਲੱਗਦਾ ਹਨਾ, ਆਹ ਸਾਹਮਣੇ ਹੀ ਆ,
ਲੈ ਬੱਲੇ,
बल्ले बल्ले, शाबाश शाबाश।
ਭਾਜੀ ਉਹਨਾਂ ਦਾ ਹੈਗਾ ਤਿੰਨ ਸੌ ਦਸ ਤੇ ਸਾਡਾ ਹੈਗਾ ਤਿੰਨ ਸੌ।
ਇੱਧਰ ਸੌਰਵ ਕਾ ਨੌ, ਇੱਧਰ ਸਾਢੇ ਦਸ, ਤਿੰਨ ਸੌ ਦਸ।
ਸਾਹਮਣੇ ਸਾਹਮਣੇ ਹੀ ਆ ਕਮਰੇ।
ਆਮਣੇ ਸਾਹਮਣੇ ਹੀ ਨੇ ਉਹ।
ਵੀ ਲੜ ਕੇ ਇੱਕ ਦੂਜੇ ਦੇ ਕਮਰੇ 'ਚ ਜਾ ਸਕਦੇ ਆਰਾਮ ਨਾਲ। ਚਲ ਖੋਲੋ ਤੁਸੀਂ, ਚਾਬੀ ਤੁਹਾਡੇ ਕੋਲੇ ਆ।
ਮੈਂ ਆਉਣਾ ਉਹਦੇ ਕੋਲੇ ਤਾਂ ਇਹਨੇ ਕਿੱਥੋਂ ਪਤਾ ਮੇਰੀ ਜੇਬ ਚਾਬੀ ਪਾਈ ਆ?
ਨਹੀਂ, ਤੁਹਾਡੇ ਜੇਬ 'ਚ ਪਾਈ ਆ ਉਹਨੇ।
ਚਾਬੀ ਜੇਬ ਚ ਪਾਈ ਤੁਹਾਡੇ।
ਤੇਰੀ ਇੰਨੀ ਦਫਾ ਕਰੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਪਹਿਲਾ ਨੰਬਰ ਭਾਈ ਫਿਰ, ਪਹਿਲਾ ਨੰਬਰ।
ਪਹਿਲਾ ਨੰਬਰ ਤਾਂ ਹਾਂ,
ਲੋ ਮਿਲ ਗਿਆ।
मैं अपने रूम में जाऊंगी।
ਪਰ ਲੋਕ ਜਿਹੜਾ ਖੋਲੇ ਨੰਬਰ ਤਾਂ ਉਹਦੇ ਹੁੰਦਾ ਪਹਿਲਾਂ।
ਉਹ ਸਾਡਾ ਫਸਿਆ ਸੀ ਲੋਕ ਇਹ ਤੋਂ ਕਰਾ ਸੀ।
ਲੈ ਵੀ ਰੂਮ ਥੋੜਾ ਜ਼ਬਰਦਸਤ ਆ। ਆ ਜਾਓ ਤਾਂ, ਬਹੁਤ ਵਧੀਆ ਕਮਰਾ।
ਰੂਮ ਬਹੁਤ ਸੋਹਣਾ, ਕੀ ਬਾਤ ਹੈ। ਫ੍ਰੈਗਨੈਂਸ ਵੀ ਆ ਰਹੀ ਹੈ। ਪੱਖਾ ਲਾਓ, ਪੱਖਾ।
ਹਾਂ, ਪੱਖਾ ਲਾਉਂਦੇ ਆ।
ਦੇਖੋ ਜੀ ਰੂਮ ਜਿੱਥੇ ਅਸੀਂ, ਨਾਲ ਦੋ ਸੋਫੇ ਲੱਗੇ ਆ, ਨਾਲ ਟੇਬਲ ਲੱਗੀ ਆ, ਇਧਰ ਬੈੱਡਰੂਮ ਬੈੱਡ ਵਾ, ਏਸੀ।
ਜੋ ਟੀਵੀ ਚੱਲ ਰਿਹਾ ਨਾ, ਆਈਪੀਐਲ ਦੇਖ ਰਹੇ।
ਹਾਂਜੀ, ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ। ਅਸੀਂ ਰੂਮ 'ਚ ਪਹੁੰਚ ਗਏ, ਹੁਣ ਨਹਾਵਾਂਗੇ, ਧੋਵਾਂਗੇ, ਰੈਸਟ ਕਰਾਂਗੇ।
ਸਾਡਾ ਰੂਮ ਬਹੁਤ ਸੋਹਣਾ ਮਿਲਿਆ ਹੋਇਆ ਵਾ। ਇਹ ਰੇਲਵੇ ਕਿੰਨੇ ਸਾਨੂੰ ਮਿਲਿਆ ਵਾ।
ਹਾਂ,
ਇਹਦੇ ਇਹਦਾ ਕੀ ਆ ਉਹ?
ਦੋ ਸੌ ਤੀਹ ਰੁਪਏ ਸਿਰਫ ਸਾਨੂੰ ਲੱਗੇ ਨੇਗੇ।
ਦੋ ਸੌ ਤੀਹ ਰੁਪਏ ਦਾ ਰੂਮ ਮਿਲਦਾ ਵਾ।
ਤੇ ਇਹਦੇ ਬਾਰੇ ਵੀ ਜਾਣਕਾਰੀ ਦੇਵਾਂਗੇ ਅਸੀਂ, ਕਿਸੇ ਅਲੱਗ ਵੀਡੀਓ ਬਣਾਵਾਂਗੇ ਇਹਦੇ ਉੱਤੇ ਵੀ ਕਿਸ ਤਰ੍ਹਾਂ ਇੰਨੇ ਸਸਤੇ ਰੂਮ ਮਿਲ ਸਕਦੇ ਨੇ ਆਪਾਂ ਨੂੰ।
ਅਟੈਚ ਬਾਥਰੂਮ ਨੇ ਨਾਲ।
ਹਾਂ, ਅਟੈਚ ਬਾਥਰੂਮ ਹੈ ਇੱਧਰ, ਏਸੀ ਏਸੀ ਰੂਮ ਮਿਲਿਆ ਨਾਲੇ ਦੋ ਸੌ ਤੀਹ ਰੁਪਏ ਇੱਕ ਦਿਨ ਦਾ ਕਿਰਾਇਆ ਸਿਰਫ। ਮਤਲਬ ਮਾੜੇ ਤੋਂ ਮਾੜੇ ਹੋਟਲ 'ਚ ਵੀ ਜਾਓਗੇ ਤਾਂ ਇੰਨਾ ਸਸਤਾ ਨਹੀਂ ਮਿਲਣਾ ਤੁਹਾਨੂੰ ਕਿਤੇ ਵੀ।
ਬਹੁਤ ਸੋਹਣਾ ਰੂਮ ਆ, ਸਫਾਈ ਵੀ ਪੂਰੀ ਆ, ਸਫਾਈ ਪੂਰੀ ਆ।
ਪੂਰੀ ਸਫਾਈ ਆ ਤੇ ਉਹ ਸਪਰੇਅ ਮਾਰੀ ਹੋਈ ਆ ਖੁਸ਼ਬੂ ਵਾਲੀ ਹਨਾ।
ਨਹੀਂ, ਸਫਾਈ ਵੀ ਪੂਰੀ ਆ, ਇਹ ਗੰਦਾ ਨਹੀਂ ਹੈਗਾ।